ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ ਸੱਤਪਾਲ ਸਿੰਘ ਗਿੱਲ ਲੌਂਗੋ ਦੇਵੀਆ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਫੇਰ ਗੱਲ ਜਿਹੜੀ ਕਰਦੇ ਆਂ, ਪੰਜਾਬ ਦੀ ਨੌਜਵਾਨੀ ਨੂੰ ਦਿਸ਼ਾ ਅਤੇ ਦਸ਼ਾ ਜਿਨ੍ਹਾਂ ਲੋਕਾਂ ਨੇ ਦਿਖਾਉਣੀ ਆ, ਖਾਸ ਕਰਕੇ ਸਾਡੀ ਧਾਰਮਿਕ ਲੀਡਰਸ਼ਿਪ ਜਿਹੜੀ ਆ, ਉਹ ਇਸ ਵੇਲੇ ਕਿੱਥੇ ਖੜ੍ਹੀ ਆ। ਸਭ ਤੋਂ ਪਹਿਲਾਂ ਇਹਦੇ ਤੇ ਪੜਚੋਲ ਕਰਨਾ ਬਣਦਾ। ਸਮੇਂ-ਸਮੇਂ ਤੇ ਜਿਹੜਾ ਸਾਡਾ ਐਡੇ ਵੱਡੇ ਨੁਕਸਾਨ ਹੋਏ, ਚਾਹੇ ਉਹ ਨੌਜਵਾਨ ਪੁਲਿਸ ਦੇ ਮਾਰੇ ਗਏ, ਪੁਲਿਸ ਦੇ ਪਰਿਵਾਰ ਮਾਰੇ ਗਏ, ਆਮ ਘਰਾਂ ਦੇ ਜਿਹੜੇ ਨੌਜਵਾਨ ਖਾੜਕੂਆਂ ਦੇ ਵਜੋਂ ਤੁਰੇ, ਇੱਕ ਪ੍ਰਾਪਤੀ ਲਈ ਤੁਰੇ, ਇੱਕ ਦੁੱਖ ਲੈ ਕੇ ਤੁਰੇ, ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਮਾਰੇ ਗਏ। ਉਹ ਨੌਜਵਾਨ ਕਿੰਨੀ ਗਿਣਤੀ ਹੈ, ਇਹਦੇ ਬਾਰੇ ਹਜੇ ਇਹ ਹੀ ਨਹੀਂ ਅਸੀਂ ਜੱਜਮੈਂਟ ਕਰ ਸਕੇ ਵੀ ਸਾਡੇ ਕਿੰਨੇ ਨੌਜਵਾਨ ਜਿਹੜੇ ਹੈਗੇ ਆ ਇਸ ਸੰਘਰਸ਼ ਦੀ ਭੇਂਟ ਚੜ੍ਹੇ। ਹੁਣ ਵੀਰੋ, ਜਿਹੜੇ ਉਹ ਪਰਿਵਾਰ ਮਾਰੇ ਗਏ, ਉਹ ਬੱਚੇ ਮਾਰੇ ਗਏ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਤੇ ਇੰਨੇ ਬੱਚੇ ਮਰਵਾ ਕੇ, ਇੰਨੇ ਨੌਜਵਾਨ ਆਪਦੀ ਕਰੀਮ ਮਰਵਾ ਕੇ ਸਾਡੀ ਪ੍ਰਾਪਤੀ ਕੀ ਹੈ? ਕੀ ਗੱਲ, ਇਹ ਸਾਡਾ ਪੁੱਛਣ ਦਾ ਫਰਜ਼ ਨਹੀਂ ਬਣਦਾ? ਕਿਉਂਕਿ ਵੀਰੋ, ਮੈਂ ਤੁਹਾਨੂੰ ਇਸ ਕਰਕੇ ਨੌਜਵਾਨੀ ਨੂੰ, ਮੇਰਾ ਕੁਛ ਨਹੀਂ ਜਾਣਾ, ਮੈਂ ਆਪਦੇ ਘਰੇ ਬੈਠਾ, ਦੋ ਚਾਰ ਵੀਡੀਓ ਹੋਰ ਕਰੂੰਗਾ, ਮੁੜ ਕੇ ਚੁੱਪ ਕਰ ਜਾਂਗੇ, ਆਪਦੇ ਕੰਮ ਧੰਦੇ ਕਰਾਂਗੇ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਮੈਂ ਤਾਂ ਪੈਨਸ਼ਨ ਲੈਨਾ, ਮੇਰੇ ਆਪਦੇ ਬੱਚੇ ਸੈੱਟ ਨੇ। ਮੈਂ ਤਾਂ ਤੁਹਾਨੂੰ ਜਗਾਉਣਾ ਵੀ ਭਾਈ ਆਪਦੇ ਮਾਂ ਪਿਓ ਨੂੰ ਹੌਂਕਿਆਂ ਦੀ ਜ਼ਿੰਦਗੀ ਨਾ ਦੇ ਕੇ ਜਾਓ। ਪਿੱਛੇ ਜੋ ਕੁਛ ਹੋਇਆ ਪਹਿਲਾਂ ਇਹਨਾਂ ਤੋਂ ਉਹ ਤਾਂ ਪੁੱਛੋ ਨਾ ਵੀ ਜਿਹੜਾ ਪਿਛਲੇ ਜਵਾਬ ਮੰਗਣਾ ਤਾਂ ਸਾਡਾ ਫਰਜ਼ ਹੈ। ਉਹਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਵੀ ਇਹ ਸਿਸਟਮ ਨੇ ਥੱਲੇ ਸਾਨੂੰ ਮਾਰਿਆ ਕਿਵੇਂ ਆ। 26 ਜਨਵਰੀ 1986 ਨੂੰ ਅਕਾਲ ਤਖਤ ਸਾਹਿਬ ਤੇ ਖਾਲਿਸਤਾਨ ਦਾ ਐਲਾਨ ਕੀਤਾ ਜਾਂਦਾ। ਜਿਹੜੀ ਅਗਵਾਈ ਕਰਨ ਵਾਲੀ ਲੀਡਰਸ਼ਿਪ ਸੀ, ਉਹਨਾਂ ਚੋਂ ਭਾਈ ਮੋਹਕਮ ਸਿੰਘ ਵੀ ਅੱਜ ਜਿਉਂਦੇ ਜਾਗਦੇ ਬੈਠੇ ਆ, ਬੱਸਣ ਸਿੰਘ ਜ਼ਫਰਵਾਲ ਜਿਉਂਦੇ ਜਾਗਦੇ ਬੈਠੇ ਆ, ਹੋਰ ਉਸ ਵੇਲੇ ਦੇ ਆਗੂ ਜਿਹੜੇ ਸਿਆਸੀ ਆਗੂ ਜਿਉਂਦੇ ਜਾਗਦੇ ਬੈਠੇ ਆ, ਭਾਈ ਜਸਵੀਰ ਸਿੰਘ ਰੋਡੇ ਜਿਉਂਦੇ ਜਾਗਦੇ ਬੈਠੇ ਆ। ਖਾਲਿਸਤਾਨ ਦਾ ਮਤਾ ਪਾਉਂਦਿਆਂ ਪਾਉਂਦਿਆਂ ਦੋ ਤਿੰਨ ਤਰ੍ਹਾਂ 'ਚ ਉੱਥੇ ਧੜੇਬੰਦੀ 'ਚ ਵੰਡੇ ਗਏ। ਪਹਿਲਾ ਜਿਹੜਾ ਮਤਾ ਇਹ ਸੀ ਵੀ ਖਾਲਿਸਤਾਨ ਦਾ ਐਲਾਨ, ਵੀ ਜਿਹੜਾ ਇਦੂੰ ਅੱਗੇ ਆ ਵੀ ਅਸੀਂ ਆਪਦਾ ਖਾਲਿਸਤਾਨ ਦਾ ਐਲਾਨ ਕਰ ਦਿੱਤਾ, ਸਾਡਾ ਆਪਣਾ ਵੱਖਰਾ ਦੇਸ਼ ਹੈ। ਭਾਈ ਮੋਹਕਮ ਸਿੰਘ ਦੀ ਜਿਹੜੀ ਟੀਮ ਸੀ ਉਹ ਸਹਿਮਤ ਨਹੀਂ ਹੋਈ। ਇੱਕ ਧਿਰ ਨੇ ਐਲਾਨ ਇਹ ਫਿਰ ਕੱਟ ਕੇ ਕੀਤਾ ਵੀ ਖਾਲਿਸਤਾਨ ਦੀ ਪ੍ਰਾਪਤੀ ਲਈ।
ਹੁਣ ਉੱਥੇ ਪਹਿਲਾਂ ਤਾਂ ਇਹ ਸੰਤ ਜਰਨੈਲ ਸਿੰਘ ਦੇ ਬਚਨਾਂ ਤੋਂ ਮੁਨਕਰ ਹੋਏ। ਉਹਨਾਂ ਨੇ ਕਿਹਾ ਸੀ ਵੀ ਜਿਸ ਦਿਨ ਦਰਬਾਰ ਸਾਹਿਬ ਤੇ ਅਟੈਕ ਹੋਊ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਪਹਿਲਾਂ ਖਾਲਿਸਤਾਨ ਦਾ ਐਲਾਨ, ਫਿਰ ਪ੍ਰਾਪਤੀ ਤਾਈਂ, ਫਿਰ ਖਾਲਿਸਤਾਨ ਲਈ ਜੂਝਦੇ ਰਹਾਂਗੇ। ਫਿਰ ਇਹਦਾ ਮਤਲਬ ਹੈ ਤੁਸੀਂ ਜੂਝਣ ਦਾ ਮਤਲਬ ਉਹ ਹੁੰਦਾ ਵੀ ਤੁਸੀਂ ਇੱਕ ਧਿਰ ਦੇ ਨਾਲ ਫਿਰ ਲੜਾਈ ਵਿੱਢੀ ਆ। ਉੱਥੇ ਚਲੋ ਨੌਜਵਾਨਾਂ ਨੂੰ ਆਵਾਜ਼ ਮਾਰੀ, ਕਿਵੇਂ ਵੀ ਐਲਾਨ ਹੋਇਆ, ਐਲਾਨ ਇਹਨਾਂ ਨੇ ਕਰ ਦਿੱਤਾ। ਉਸ ਐਲਾਨ ਤੇ ਖੜਾ ਕੌਣ ਹੈ? ਅੱਜ ਜਿਹੜਾ ਅਮਰੀਕਾ 'ਚ ਬੈਠਾ ਪੰਨੂ, ਉਹ ਵੀ ਖਾਲਿਸਤਾਨ ਦੀ ਗੱਲ ਕਰ ਰਿਹਾ। ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਵੀ ਖਾਲਿਸਤਾਨ ਦੀ ਗੱਲ ਕਰ ਰਹੇ ਆ। ਤਿੰਦਰਪਾਲ ਸਿੰਘ ਨੇ, ਹੋਰ ਕਈ ਧਿਰਾਂ ਹੈ। ਕੀ ਇਹ ਆਪਸ ਵਿੱਚ ਇਕੱਠੀਆਂ ਹਨ? ਇਹਨਾਂ ਦਾ ਆਪਣਾ ਏਜੰਡਾ, ਇਹਨਾਂ ਚਾਰਾਂ ਦਾ ਵੱਖਰੋ ਵੱਖਰਾ ਏਜੰਡਾ। ਦੂਜਾ ਪਹਿਲੇ ਨੂੰ ਐਕਸੈਪਟ ਨਹੀਂ ਕਰਦਾ, ਤੀਸਰਾ ਦੂਜੇ ਨੂੰ ਨਹੀਂ ਕਰਦਾ, ਚੌਥਾ ਤੀਸਰੇ ਨੂੰ ਨਹੀਂ ਕਰਦਾ। ਫਿਰ ਕਿੱਧਰ ਨੂੰ ਨੌਜਵਾਨੀ ਜਾਵੇ? ਨੌਜਵਾਨੀ ਦਾ ਕੋਈ ਕਸੂਰ ਨਹੀਂ। ਨੌਜਵਾਨੀ ਨੂੰ ਉਦੋਂ ਵੀ ਆਵਾਜ਼ ਮਾਰੀ, ਨੌਜਵਾਨੀ ਮੈਦਾਨ 'ਚ ਆ ਗਈ, ਹਥਿਆਰ ਚੱਕ ਲਏ। ਕਿੰਨੇ ਨੌਜਵਾਨ ਸ਼ਹੀਦ ਹੋਏ, ਸਾਨੂੰ ਇਹਦੀ ਕੋਈ ਅਜੇ ਤੱਕ ਗਿਣਤੀ ਮਿਲਤੀ ਨਹੀਂ, ਕਿਉਂਕਿ ਸਾਡੇ ਵਰਗਿਆਂ ਦਾ ਬਹੁਤ ਹੌਸਲਾ ਕਰਕੇ ਬੋਲੇ ਆ, ਬੜਾ ਕੁਛ ਦਾਅ ਤੇ ਲਾ ਕੇ ਬੋਲੇ ਆ ਵੀ ਭਾਈ ਇੱਕ ਕੌਂਕੇ ਨਹੀਂ, ਹਜ਼ਾਰਾਂ ਕੌਂਕੇ ਹਰੇਕ ਥਾਣੇ 'ਚ ਪਿਆ। ਤੁਸੀਂ ਰਿਕਾਰਡ ਤਾਂ ਇਕੱਠਾ ਕਰ ਲਓ। ਸਰਕਾਰ ਤੋਂ ਡਿਮਾਂਡ ਕਿਹਨੇ ਕਰਨੀ? ਅਸੀਂ ਕਰਨੀ ਨਾ, ਜਿਹੜੇ 20 ਧੜਿਆਂ 'ਚ ਅਸੀਂ ਵੰਡੇ ਫਿਰਦੇ ਆ। ਹੁਣ ਕੱਲ੍ਹ ਮੈਨੂੰ ਇੱਕ ਧੜੇ ਦਾ ਫੋਨ ਆਇਆ, ਉਹਨਾਂ ਨੇ ਵੀ ਪਿੰਡ ਕੌਂਕੇ ਭਾਈ ਗੁਰਦੇਵ ਸਿੰਘ ਕੌਂਕੇ ਦੇ ਇਨਸਾਫ ਦੇ ਸੰਬੰਧੀ ਜਿਹੜੀ ਉੱਥੇ ਸਭਾ ਬੁਲਾਈ ਸੀ, ਜਿਹਦੇ ਪ੍ਰਤੀ ਪੈਰਲਲ ਕੱਲ੍ਹ ਉੱਥੇ ਸੰਗਰੂਰ ਬੁਲਾਈ ਗਈ। ਇੱਥੋਂ ਤੁਹਾਨੂੰ ਸਮਝ ਜਾਣਾ ਚਾਹੀਦਾ ਵੀ ਕੀ ਚੱਲ ਰਿਹਾ। ਇੱਕ ਅੱਜ ਉੱਥੇ ਮਾਰਚ ਲੈ ਕੇ ਆਏ, ਉਹਨਾਂ ਵੱਲੋਂ ਵੀ ਮੈਸੇਜ ਆਇਆ, ਤੁਸੀਂ ਭਾਈ ਪਹੁੰਚਿਓ, ਆਪਾਂ ਕੱਲ੍ਹ ਵੀ ਹੱਥ ਬੰਨ੍ਹਤੇ, ਅੱਜ ਵੀ ਬੰਨ੍ਹਤੇ। ਮੇਰਾ ਸਵਾਲ ਇਹਨਾਂ ਨੂੰ ਇਹੀ ਹੈ, ਭਾਈ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ? ਇਨਸਾਫ ਤੁਸੀਂ ਵੀ ਜਥੇਦਾਰ ਕੌਂਕੇ ਦਾ ਮੰਗਦੇ ਹੋ, ਦਿੱਲੀ ਕਮੇਟੀ ਵੀ ਜਥੇਦਾਰ ਕੌਂਕੇ ਦਾ ਮੰਗਦੀ ਆ, ਸਾਡੀ ਸ਼੍ਰੋਮਣੀ ਕਮੇਟੀ ਵੀ ਜਥੇਦਾਰ ਕੌਂਕੇ ਸਾਹਿਬ ਦਾ ਇਨਸਾਫ ਮੰਗਦੀ ਆ, ਹੋਰ ਵੀ ਧਿਰਾਂ ਕੌਂਕੇ ਸਾਹਿਬ ਦਾ ਇਨਸਾਫ ਮੰਗਦੀ ਆ, ਫਿਰ ਆਪਣੋ ਆਪਣੀ ਡਫਲੀ ਤੁਸੀਂ ਕਿਉਂ ਵਜਾ ਰਹੇ ਹੋ? ਤੁਸੀਂ ਇਕੱਠੇ ਕਿਉਂ ਨਹੀਂ ਹੋ ਰਹੇ? ਇੱਕ ਜੇ ਕੱਲ੍ਹ ਵਾਲੇ ਨੇ ਮੀਟਿੰਗ ਕਰ ਲਈ, ਅੱਜ ਵਾਲੇ ਕਹਿੰਦੇ ਵੀ ਅਸੀਂ ਪਿੱਛੇ ਨਾ ਰਹਿ ਜਾਈਏ। ਅਗਲਿਆਂ ਨੇ ਗੁਰਦੁਆਰਿਆਂ ਦਾ ਉੱਥੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇਣ ਤੋਂ ਇਨਕਾਰ ਕਰਤਾ, ਜਥੇਦਾਰ ਦਾ ਪਰਿਵਾਰ ਤੁਹਾਡੇ ਕਿਸੇ ਨਾਲ ਨਹੀਂ ਤੁਰ ਰਿਹਾ, ਫਿਰ ਤੁਸੀਂ ਕਿਹੜੀ ਦਿਸ਼ਾ ਦੇ ਰਹੇ ਹੋ? ਹੁਣ ਉਦੋਂ ਦੀ ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ ਵੀ ਜਿੱਥੋਂ ਸਾਡੇ ਮਨਾਂ ਦੇ ਵਿੱਚ ਸ਼ੰਕੇ ਪੈਦਾ ਹੋਏ। ਵਸਣ ਸਿੰਘ ਜੱਫਰਵਾਲ ਉਸ ਕਮੇਟੀ ਦੇ ਵਿੱਚ ਪ੍ਰਮੁੱਖ ਸੀ, ਜਿਹੜੀ ਪੰਥਕ ਕਮੇਟੀ ਸੀ। ਉਦੋਂ ਬਾਅਦ ਇਹ ਰੂਪੋਸ਼ ਰਹੇ। ਹਜ਼ਾਰਾਂ ਕਤਲਾਂ ਦੀ ਜ਼ਿੰਮੇਵਾਰੀ ਜਿਹੜੀ ਆ ਵਸਣ ਸਿੰਘ ਜੱਫਰਵਾਲ ਦੇ ਨਾਂ ਦੇ ਉੱਤੇ ਅਖਬਾਰਾਂ 'ਚ ਪਈ ਆ।
ਹਜ਼ਾਰਾਂ ਨੌਜਵਾਨ ਇਹਦੀ ਜਥੇਬੰਦੀ ਦੇ ਵਿੱਚ ਸੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਬਚਿਆ। ਇਸ ਬੰਦੇ ਨੂੰ ਸਰਦਾਰ ਨਿਰਮਲ ਸਿੰਘ ਕਾਹਲੋਂ ਦੇ ਕਿਸੇ ਬੱਚੇ ਦਾ ਵਿਆਹ ਸੀ, ਉੱਥੇ ਸਾਡੇ ਵੱਡੇ ਵੀ ਅਫਸਰ ਗਏ ਸੀ, ਅਸੀਂ ਵੀ ਉਹਨਾਂ ਦੇ ਨਾਲ ਵਿਆਹ ਤੇ ਜਾਣਾ ਹੀ ਸੀ, ਅਫਸਰ ਕੋਈ ਗਿਆ ਸੀ। ਉੱਥੇ ਸਾਡੇ ਇੱਕ ਬਹੁਤ ਵੱਡੇ ਅਫਸਰ ਨੇ ਇਹਨੂੰ ਪਹਿਚਾਣ ਲਿਆ। ਇਹ ਸੁੱਚਾ ਸਿੰਘ ਲੰਗਾਹ ਦੇ ਨਾਲ ਗਿਆ ਸੀ ਜਦੋਂ 97 ਚ ਅਕਾਲੀ ਗੌਰਮੈਂਟ ਬਣਦੀ ਆ। ਉਹਨੇ ਉੱਥੇ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਵੀ ਇੱਥੇ ਵਸਨ ਸਿੰਘ ਜੱਫਰਵਾਲ ਬੈਠਾ ਹੈ। ਡੀਜੀਪੀ ਸਾਹਿਬ ਕਹਿੰਦੇ ਵੀ ਚੁੱਪ। ਉਹ ਕਹਿੰਦੇ ਜੀ ਫਿਰ ਚੁੱਪ ਕਿਉਂ? ਵੀ ਤੁਸੀਂ ਵੀ ਇੱਥੇ ਬੈਠੇ ਹੋ, ਤੁਹਾਨੂੰ ਪਤਾ ਵੀ ਇੱਥੇ ਜੱਫਰਵਾਲ ਬੈਠਾ ਹੈ, ਤੁਸੀਂ ਮੁੱਖ ਮੰਤਰੀ ਦੇ ਕੋਲ ਬੈਠੇ ਹੋ। ਉਹ ਕਹਿੰਦੇ ਮੁੱਖ ਮੰਤਰੀ ਨੂੰ ਪਤਾ, ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਖ ਮੰਤਰੀ ਸੀ, ਵੀ ਉਹਨਾਂ ਨੂੰ ਪਤਾ, ਤੂੰ ਚੁੱਪ ਕਰ। ਉਹਨਾਂ ਨੇ ਕਿਸੇ ਅਖਬਾਰਾਂ ਵਾਲਿਆਂ ਪੱਤਰਕਾਰਾਂ ਨਾਲ ਗੱਲ ਕੀਤੀ, ਉੱਥੇ ਫੋਟੋ ਖਿੱਚੀਆਂ ਇਹਦੀਆਂ ਉਸ ਵਿਆਹ ਦੇ ਵਿੱਚ ਚੰਡੀਗੜ੍ਹ। ਅਗਲੇ ਦਿਨ ਉਹ ਅਖਬਾਰਾਂ 'ਚ ਛਪ ਗਈਆਂ। ਪ੍ਰੈਸ 'ਚ ਜਦੋਂ ਗੱਲ ਆ ਗਈ, ਰੌਲਾ ਪੈ ਗਿਆ। ਅੰਮ੍ਰਿਤਸਰ ਤੋਂ ਫਿਰ ਝੂਠੀ ਮੂਠੀ ਗ੍ਰਿਫਤਾਰੀ ਦਿਖਾਈ ਗਈ ਬੱਸ ਸਟੈਂਡ ਤੋਂ। ਐਡਾ ਵੱਡਾ ਜਰਨੈਲ ਬੱਸ ਸਟੈਂਡ ਤੇ ਪਕੌੜਿਆਂ ਵਾਲੀ ਦੁਕਾਨ ਤੇ ਚਾਹ ਪੀਂਦਾ ਫੜ ਲਿਆ। ਸਾਲ ਡੇਢ ਸਾਲ ਦੇ ਵਿੱਚ ਹਜ਼ਾਰਾਂ ਕਤਲਾਂ ਦਾ ਜ਼ਿੰਮੇਵਾਰ ਉਹ ਬੈਠਾ ਘਰੇ। ਮੈਂ ਬਲਵਿੰਦਰ ਸਿੰਘ ਪੱਖੋਕੇ, ਮੇਰਾ ਉਹਦੇ ਨਾਲ ਬਹੁਤ ਪਿਆਰ ਹੈ। ਮੈਂ ਕਿਹਾ ਪੱਖੋਕੇ ਸਾਹਿਬ, ਇਹ ਤੋਂ ਸਵਾਲ ਤਾਂ ਆਹ ਜਵਾਬ ਤਾਂ ਲਓ। ਪੱਖੋਕੇ ਸਾਹਿਬ ਜਿਉਂਦੇ ਜਾਗਦੇ ਬੈਠੇ, ਉਹ ਝੂਠ ਨਹੀਂ ਬੋਲਦੇ। ਉਹ ਕਹਿੰਦੇ ਵੀ ਮੈਂ ਇਹ ਸੱਤਪਾਲ ਤੇਰੇ ਵਾਲਾ ਸਵਾਲ ਇਹਨੂੰ ਕੀਤਾ ਸੀ, ਕਹਿੰਦਾ ਵੀ ਮੈਂ ਮਰਨ ਤੋਂ ਬਾਅਦ ਲਿਖ ਕੇ ਜਾਊਂਗਾ ਸਾਰਾ ਕੁਝ, ਮੇਰੇ ਮਰਨ ਤੋਂ ਬਾਅਦ ਸਾਰਾ ਕੁਝ ਸਾਹਮਣੇ ਆ ਜਾਊਗਾ। ਤੇ ਭਾਈ ਤੂੰ ਜਿਉਂਦਾ ਕਿਉਂ ਨਹੀਂ ਦੱਸ ਸਕਦਾ? ਹਜ਼ਾਰਾਂ ਘਰ ਤੂੰ ਖਾਲੀ ਕਰਵਾਤੇ ਆ। ਮੇਰੇ ਗੁਆਂਢ ਤਿੰਨ ਤੇਰੀ ਜਥੇਬੰਦੀ ਦੇ ਖਾੜਕੂ ਸੀ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਕੋਈ ਦੀਵਾ ਜਗਾਉਣ ਵਾਲਾ ਨਹੀਂ ਬਚਿਆ। ਉਹ ਖੋਹ ਕੇ ਪਰਿਵਾਰ ਮਾਰੇ। ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ, ਸਮਾਂ ਇਹ ਜਿਹੜਾ ਤੁਹਾਡੇ ਤੇ ਲਿਆਂਦਾ ਜਾ ਰਿਹਾ, ਤੁਹਾਡੇ ਨਾਲ ਕਿਸੇ ਨੇ ਲਿਹਾਜ਼ ਨਹੀਂ ਕਰਨੀ, ਇਹਨਾਂ ਲੋਕਾਂ ਦਾ ਕੁਝ ਨਹੀਂ ਜਾਣਾ। ਮੈਂ ਤੁਹਾਨੂੰ ਪਰਸੋਂ ਵੀ ਇਹ ਗੱਲ ਸੁਣਾਈ ਸੀ, ਤੁਸੀਂ ਜਾਂ ਤਾਂ ਜਿਹੜਾ ਬਿਆਨ ਹੁੰਦਾ ਉਹਨੂੰ ਗੌਰ ਦੇ ਨਾਲ ਪੜ੍ਹਦੇ ਨਹੀਂ, ਸੁਣਦੇ ਨਹੀਂ। ਜਿਹੜਾ ਇਹ ਸੰਤਾਂ ਦਾ ਬਿਆਨ ਉਸ ਵੇਲੇ ਇਹਦਾ ਉਛਾਲਿਆ ਗਿਆ ਵੀ 5000 ਹਿੰਦੂ ਘੰਟੇ 'ਚ ਵੱਢਾਂਗੇ, ਇਹਨੂੰ ਦੁਬਾਰਾ ਸੁਣਿਓ, ਫਿਰ ਤੁਹਾਨੂੰ ਮੈਂ ਇਹਦੀ ਕੱਲੀ ਕੱਲੇ ਅੱਖਰ ਦਾ, ਇੱਕ ਇੱਕ ਸ਼ਬਦ ਦਾ ਤੁਹਾਨੂੰ ਦੱਸੂੰਗਾ ਵੀ ਕੀ ਸਿਸਟਮ ਕਿਵੇਂ ਚਲਾਉਂਦਾ, ਕਿਵੇਂ ਚੱਲਦਾ ਸਿਸਟਮ, ਕਿਵੇਂ ਦੂਜਾ ਜਿਵੇਂ ਕਹਿੰਦੇ ਆਪਾਂ ਮੱਖਣ ਚੋਂ ਵਾਲ ਵਾਂਗੂ ਚੀਜ਼ਾਂ ਕੱਢਦਾ। ਆ ਪਹਿਲਾਂ ਸੁਣ ਲਿਓ, ਫਿਰ ਤੁਹਾਨੂੰ ਮੈਂ ਤੇ ਦੱਸੂੰਗਾ। ਉੱਥੋਂ ਹੀ ਚਲਾਉਂਗਾ ਜਿੱਥੋਂ ਸੰਤ ਇਹ ਗੱਲ ਕਹਿੰਦੇ ਆ।
ਅਸੀਂ ਭੇਜਾ ਮਹਾਂਪੁਰਖਾਂ ਦੀ ਮਾਤਾ ਤੇ ਪੁੱਛਿਆ ਵੀ ਕੀ ਗੱਲ ਹੈ? ਕਹਿੰਦੇ ਅਜੇ ਪਤਾ ਹੀ ਨਹੀਂ, ਆਹ ਸਾਹਿਬ ਜੀ ਨੂੰ ਤਾਂ ਚੜਾਇਆ ਹੀ ਪਿੰਡਾਂ ਵਾਲਿਆਂ ਨੇ ਹੈ, ਤੁਸੀਂ ਕਿੱਧਰ ਆ ਗਏ ਬੱਸ ਲੈ ਕੇ? ਤੁਸੀਂ ਮੋਟਰਸਾਈਕਲ ਲੈਣ ਵਾਲੇ ਨੂੰ ਆਏ ਹੋਵੋਗੇ। ਉਹ 1:15 ਤੇ ਗੱਡੀ ਚੜ੍ਹਦਾ ਹੈ, ਬੱਸ 1:30 ਵਜੇ ਇੱਥੋਂ ਚੱਲਦੀ ਹੈ ਤੇ 6 ਵਜੇ ਮੁਕਤਸਰ ਪਹੁੰਚਦੀ ਹੈ। ਤੇ ਕਹਿੰਦੇ ਕਿ ਤੁਸੀਂ ਮੋਟਰਸਾਈਕਲ ਵਾਲਿਆਂ ਨੂੰ ਲੈਣ ਆਏ ਹੈ। ਉਹ ਮੈਨੂੰ ਪਤਾ ਲੱਗਾ ਸਵੇਰੇ, ਸੰਤਾਂ ਨਾਲ ਵੀ ਮੈਂ ਗੱਲ ਕੀਤੀ ਸੀ।
ਹੋਰ ਵੀ ਜਿੱਥੇ ਜਿੱਥੇ ਮੈਂ ਜੋ ਸਮਝਿਆ, ਇੱਕ ਥਾਂ ਤੇ ਸੁਨੇਹਾ ਦਿੱਤਾ ਸੀ ਵੀ ਜੇ ਤਾਂ 5 ਵਜੇ ਤੱਕ ਛੱਡ ਦਿਓ ਤੇ ਵਾਹ ਭਲੀ, ਤੇ ਨਹੀਂ ਤਾਂ ਕਹਿੰਦੇ ਨਾ ਲਪੇਟ ਕੁੱਟਣ ਵਾਲੀ ਗੱਲ ਮੇਰੇ ਕੋਲ ਕੋਈ ਨਹੀਂ। 5 ਵਜੇ ਤੱਕ ਬੱਸ ਫਸ ਦਿਓ ਤਾਂ ਚੰਗਾ ਹੈ, ਤੇ ਨਾ ਜੇ ਨਾ ਛੱਡੀ ਗਈ 5000 ਹਿੰਦੂਆਂ ਨੂੰ ਇੱਕ ਘੰਟੇ ਚ ਵੱਢਾਂਗੇ, ਯਾਦ ਰੱਖ ਲਿਓ।
ਹੁਣ ਇਹਦੇ 'ਚ ਦੋ ਚੀਜ਼ਾਂ ਦਾ ਟਕਰਾਅ ਬਣਾਇਆ ਗਿਆ। ਇੱਕ ਪੁਲਿਸ ਨਾਲ, ਉੱਥੇ SHO ਦਾ ਕਤਲ ਹੋਇਆ ਸੀਗਾ ਸਦਰ ਮੁਕਤਸਰ ਵਾਲੇ ਦਾ। ਚਲੋ ਉਹ ਛੱਡੋ, ਸੰਤ ਆਪਣੇ ਮੂੰਹੋਂ ਕਹਿੰਦੇ ਆ ਵੀ ਮੈਂ ਇਹਦੇ ਸੰਬੰਧੀ ਸੰਤਾਂ ਨਾਲ ਵੀ ਸਲਾਹ ਕੀਤੀ। ਉਹ ਕਿਹੜੇ ਸੰਤਾਂ ਨਾਲ ਸੀ? ਸੰਤ ਹਰਚੰਦ ਸਿੰਘ ਲੌਂਗੋਵਾਲ। ਤੇ ਜ਼ਿੰਮੇਵਾਰ ਸੱਜਣ ਕੌਣ ਸੀ? ਸਰਦਾਰ ਗੁਰਚਰਨ ਸਿੰਘ ਟੌਹੜਾ। ਸੰਤਾਂ ਨੇ ਇਹਦਾ ਸਪਸ਼ਟੀਕਰਨ ਵੀ ਦਿੱਤਾ। ਸੰਤਾਂ ਨੇ ਰਮਾਇਣ ਦਾ ਇੱਕ ਕੇਸ ਜਿਹੜਾ ਲੜਿਆ ਸੀ ਉਹਦਾ ਵੀ ਵਿੱਚ ਸਪਸ਼ਟੀਕਰਨ ਦਿੱਤਾ। ਕਈ ਹਿੰਦੂ ਪਰਿਵਾਰਾਂ ਦੀਆਂ ਬੱਚੀਆਂ ਸੰਤਾਂ ਨੇ ਉਹਦਾ ਵੀ ਸਪਸ਼ਟੀਕਰਨ ਦਿੱਤਾ, ਪਰ ਟੌਹੜੇ ਅਤੇ ਲੌਂਗੋਵਾਲ ਨੇ ਇਹਦੇ ਉੱਤੇ ਮੂੰਹ ਹੀ ਮੀਚ ਲਿਆ। ਤੇ ਸਗੋਂ ਜਗਬਾਣੀ ਅਖਬਾਰ ਜਿਹੜਾ ਸੀ ਉਸ ਵੇਲੇ ਨਫ਼ਰਤ ਫੈਲਾ ਰਹੀ ਸੀ ਪ੍ਰੈਸ ਜਿਹੜੀ, ਉਹਨਾਂ ਨੂੰ ਉਲਟਾ ਹੱਲਾਸ਼ੇਰੀ ਦਿੱਤੀ ਸੰਤਾਂ ਦੇ ਖਿਲਾਫ ਭੜਕਾਉਣ ਦੀ। ਫਿਰ ਉਸ ਤੋਂ ਬਾਅਦ ਅੱਗੇ ਵੀਰੋ ਕੀ ਹੁੰਦਾ ਹੈ, ਫਿਰ ਪੁਰਾਣੇ ਬਦਮਾਸ਼ ਉੱਥੇ ਇਕੱਠੇ ਕੀਤੇ ਗਏ, ਸੰਤਾਂ ਦੇ ਗਰੁੱਪ 'ਚ ਵਾੜੇ ਗਏ, ਜਿਨ੍ਹਾਂ 'ਚ ਮੈਂ ਤੁਹਾਡੇ ਉੱਤੇ ਜ਼ਿਕਰ ਕੀਤਾ ਸੀ। ਉਹਨਾਂ 'ਚ ਇੱਕ ਛਿੰਦਾ, ਇੱਕ ਸੁੱਖਾ, ਤੋਤੀ, ਇੱਕ ਕੱਕਣ ਤੇ ਇੱਕ ਬੰਦਾ ਹੋਰ ਸੀ ਕਾਕਾ, ਉਹ ਹਜੇ ਵੀ ਜਿਉਂਦੇ ਜਾਗਦੇ ਬੈਠੇ ਆ। ਫਿਰ ਜਦੋਂ 7 ਹਿੰਦੂ ਬੱਸ ਦੇ ਵਿੱਚ ਮਾਰੇ ਗਏ, ਫਿਰ ਦੁਬਾਰਾ ਇਹਦੇ ਤੇ ਹੋ ਹੱਲਾ ਉਹਨਾਂ ਨਫ਼ਰਤ ਫੈਲਾਉਣ ਵਾਲੀਆਂ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਹਿੰਦੂਆਂ ਦੀਆਂ ਰਹਿਬਰ ਦੱਸਦੀਆਂ ਸੀ ਵੀ ਅਸੀਂ ਉਹਨਾਂ ਦੀ ਰਿਪਰੈਜ਼ੈਂਟ ਅਗਵਾਈ ਕਰਦੀਆਂ, ਉਧਰੋਂ ਜਗਬਾਣੀ ਤੇ ਹਿੰਦ ਕੇਸਰੀ ਜਿਹੜੇ ਅਖਬਾਰ ਇਹਨਾਂ ਵੱਲੋਂ ਤੇਲ ਤੇ ਅੱਗ ਲਾਉਣ ਦਾ ਕੰਮ ਕੀਤਾ ਗਿਆ ਵੀ 5000 ਹਿੰਦੂ ਵੱਢਣ ਦਾ ਬਿਆਨ ਦਿੱਤਾ ਸੀ, ਆ ਸ਼ੁਰੂਆਤ ਹੋ ਗਈ ਹੈ। ਇਸ ਤਰ੍ਹਾਂ ਕੰਮ ਫਿਰ ਉਹ ਜਿਹੜੇ ਬਦਮਾਸ਼ਾਂ ਤੋਂ ਇਹ ਕੰਮ ਲਏ ਗਏ, ਸੋਢੀ ਸੀ ਇਸ ਕੰਮ ਦੇ ਵਿੱਚ ਨਾਲ, ਪਹਿਲਾਂ ਸੋਢੀ ਨੂੰ ਰਲਾਇਆ ਗਿਆ ਵੀ ਜੇ ਕੱਲ੍ਹ ਨੂੰ ਗੱਲਬਾਤ ਕੋਈ ਹੋਈ ਤੇ ਆਪੇ ਸੰਤਾਂ ਦੀ ਬਦਨਾਮੀ ਬਰਾਬਰ ਹੋਊਗੀ। ਫਿਰ ਉਹਨਾਂ ਹੀ ਬੰਦਿਆਂ ਵੱਲੋਂ ਤੋਤੀ ਹੋਣਾਂ ਵੱਲੋਂ ਸੋਢੀ ਨੂੰ ਮਾਰਿਆ ਗਿਆ, ਛਿੰਦੇ ਹੋਣਾਂ ਵੱਲੋਂ ਤੋਤੀ, ਉਹ ਉਸ ਵੇਲੇ ਦੇ ਜਿਹੜੇ ਸਿਆਣੇ ਬੰਦੇ ਪੁਰਾਣੇ ਬੈਠੇ ਆ ਉਹ ਜਾਣਦੇ ਆ ਸਾਰਾ। ਫਿਰ ਉਹ ਸੋਢੀ ਦਾ ਵੀ ਕਤਲ ਹੋਇਆ, ਸੌਰੀ ਛਿੰਦੇ ਦਾ ਵੀ ਕਤਲ ਹੋਇਆ, ਤੋਤੀ ਦਾ ਵੀ ਕਤਲ ਹੋਇਆ, ਇੱਕ ਔਰਤ ਦਾ ਵੀ ਕਤਲ ਹੋਇਆ। ਤੇ ਫਿਰ ਉਦੋਂ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਕਿਵੇਂ ਫੈਲਾਈਆਂ ਗਈਆਂ। ਹੁਣ ਵੀਰੋ ਵਸਨ ਸਿੰਘ ਜਫਰਵਾਲ ਉਸ ਵੇਲੇ ਦਾ ਇੱਕ ਖਾੜਕੂ ਲੀਡਰ ਆ, ਪੰਜਾਬ ਦਾ DGP ਤੇ ਵਸਨ ਸਿੰਘ ਜਫਰਵਾਲ ਮੁੱਖ ਮੰਤਰੀ ਇਕੱਠੇ ਬੈਠੇ ਆ। ਤੇ ਥੱਲੇ ਫਿਰ ਸਾਡੇ ਵਰਗੇ ਜਿਹੜੇ ਆਮ ਘਰਾਂ ਦੇ ਜਵਾਕ ਉਸ ਵੇਲੇ ਭੇਟ ਚੜ੍ਹੇ, 3-3 ਸਾਲ ਦੇ ਬੱਚਿਆਂ ਤੱਕ ਮਾਰ ਦਿੱਤੇ, ਉਹਨਾਂ ਦਾ ਵੀਰੋ ਜ਼ਿੰਮੇਵਾਰ ਕੌਣ ਹੈ? ਕੀ ਖੇਡ ਖੇਡੀ ਗਈ ਫਿਰ? ਕੋਈ ਅੱਜ ਦੱਸੇ ਤਾਂ ਸਹੀ ਜਫਰਵਾਲ।
ਇਹ ਜਿਹੜੀ ਆ ਹੁਣ ਤੁਹਾਨੂੰ ਜਿਹੜਾ ਇਹੀ ਮੂਵਮੈਂਟ ਹੁਣ ਖੜੀ ਕੀਤੀ ਜਾ ਰਹੀ ਆ, ਉਦੋਂ ਹਿੰਦੂ ਸਿੱਖ ਦੇ ਵਿੱਚ ਫਸਾਦ ਪਾਇਆ ਤੇ ਅੱਜ ਹੁਣ ਜਿਹੜੀ ਆ ਇਹ ਧਰਨਾ ਲਾ ਕੇ ਜਿਹੜੀ ਰਿਹਾਈ ਹੋ ਰਹੀ ਆ, ਤੇ ਅੱਜ ਜਿਹੜਾ ਡਾਕਟਰ ਗੁਰਿੰਦਰ ਰੰਘਰੇਟੇ ਦੇ ਸਬੰਧ ਦੇ ਵਿੱਚ ਐਸਸੀ ਜਿੰਨੀਆਂ ਵੀ ਦਲਿਤ ਜਿਹੜੀਆਂ ਆਪਦੇ ਆਪ ਨੂੰ ਬਹੁਜਨ ਸਮਾਜ ਪਾਰਟੀ, ਉਹਨਾਂ ਦੀਆਂ ਜਿੰਨੀਆਂ ਵੀ ਹੋਰ ਜਥੇਬੰਦੀਆਂ, ਅੱਜ ਉਹਨਾਂ ਨੇ ਵੀ ਐਲਾਨ ਕਰਨੇ ਸ਼ੁਰੂ ਕਰ ਦਿੱਤੇ ਆ ਵੀ ਅਸੀਂ ਵੀ ਡਾਕਟਰ ਦੀ ਖਾਤਰ ਹੁਣ ਧਰਨੇ ਲਾਵਾਂਗੇ ਤੇ ਧਰਨਾ ਲਾ ਕੇ ਅਸੀਂ ਵੀ ਛਡਾਵਾਂਗੇ, ਜਿਹਦੇ ਵਿੱਚੋਂ ਆ ਇੱਕ ਬਹੁਤ ਵੱਡੀ ਜਥੇਬੰਦੀ ਆ ਜਿਹਦੀ ਤੁਹਾਨੂੰ ਮੈਂ ਵੀਡੀਓ ਵੀ ਸੁਣਾ ਦਿੰਦਾ। ਵੈਸੇ ਉਹ ਆ ਵੀ ਗਈਆਂ, ਕਈ ਵੀਡੀਓ ਆ ਗਈਆਂ, ਲਾ ਲਓ।
ਤੇ ਜੇਕਰ ਸਾਡੇ ਵੀਰ, ਸਾਡੇ ਛੋਟੇ ਭਾਈ ਗੁਰਿੰਦਰ ਸਿੰਘ ਰੰਘਰੇਟਾ, ਇਹ ਉਹਦੇ ਕਮੈਂਟ ਕਰਨ ਤੇ ਇੱਕ ਪਰਚਾ ਦਰਜ ਹੋ ਸਕਦਾ ਹੈ, ਤੇ ਜਿਹੜੀਆਂ ਹਜ਼ਾਰਾਂ ਦਰਖਾਸਤਾਂ ਜਿਹੜੀਆਂ ਪਿੰਡਾਂ 'ਚ ਥਾਣਿਆਂ ਦੇ ਵਿੱਚ ਰੁਲਣ ਡਈਆਂ, ਉਹਨਾਂ ਦੇ ਉੱਤੇ ਵੀ ਜਿਹੜੀ ਆ ਕਾਨੂੰਨੀ ਕਾਰਵਾਈ ਅਸੀਂ ਕਰਾਵਾਂਗੇ। ਮੇਰੀ ਪੂਰੇ ਪੰਜਾਬ ਦੇ ਵਿੱਚ ਸਾਰੇ ਵਾਲਮੀਕ ਮੂਲ ਵਾਸੀ ਸਮਾਜ ਨੂੰ ਅਪੀਲ ਹੈਗੀ ਆ ਕਿ ਸਾਥੀਓ, ਜੇਕਰ ਵੇਖੋ ਅਸੀਂ ਹਰ ਇੱਕ ਦੇ ਹੱਕ 'ਚ ਆ, ਸਾਨੂੰ ਇਹ ਨਹੀਂ ਆ ਕਿ ਜੇਕਰ ਭਾਨਾ ਸਿੱਧੂ ਵੇਖੋ ਇਹਨਾਂ ਉਹਨੇ ਬਵਾਲ ਮਚਾਇਆ ਸੀਗਾ, ਉਹਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਛੱਡਿਆ ਜਾ ਸਕਦਾ ਹੈ, ਤੇ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ? ਮੈਂ ਸਾਰੀ ਕੌਮ ਨੂੰ ਅਪੀਲ ਕਰਦਾ, ਪਿੰਡਾਂ ਦੀਆਂ ਕਮੇਟੀਆਂ, ਮੁਹੱਲਿਆਂ ਦੇ ਪ੍ਰਧਾਨਾਂ ਨੂੰ, ਗੁਰਦੁਆਰਾ ਸਾਹਿਬ ਦੇ ਪ੍ਰਧਾਨਾਂ ਨੂੰ, ਵਾਲਮੀਕੀ ਮੰਦਰਾਂ ਦੇ ਪ੍ਰਧਾਨਾਂ ਨੂੰ, ਤੇ ਪੂਰੇ ਪੰਜਾਬ ਦੇ ਕੋਨੇ ਕੋਨੇ ਵਿੱਚ ਬੈਠੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ।
ਹੁਣ ਤੁਹਾਡੇ ਕੀ ਖਿਆਲ 'ਚ ਹੈ ਵੀ ਨਫ਼ਰਤ ਜਿਹੜੀ ਥੱਲੇ ਇੰਨੀ ਫੈਲਾਈ ਜਾ ਚੁੱਕੀ ਹੈ, ਕਿ ਇਹਨਾਂ ਨਾਲ ਇਕੱਠ ਨਾ ਹੋਊਗਾ? ਅਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹਾਂ ਪੰਜਾਬ ਨੂੰ? ਅਸੀਂ ਕਿਹੜੀ ਦਿਸ਼ਾ ਵੱਲ ਨੂੰ ਲੈ ਕੇ ਜਾ ਰਹੇ ਹਾਂ? ਹੁਣ ਇਹ ਇਸ ਧਰਨੇ ਦੇ ਵਿੱਚ ਰਿਜ਼ਲਟ ਕੀ ਨਿਕਲਿਆ? ਦੋ ਪਾਰਟੀਆਂ ਦਾ ਸਫੂੜਾ ਸਾਫ਼ ਅਗਲਿਆਂ ਨੇ ਕਰਤਾ, ਇੱਕ ਤੁਹਾਡੀ ਖੇਤਰੀ ਪਾਰਟੀ ਅਕਾਲੀ ਦਲ ਤੇ ਕਾਂਗਰਸ ਹਾਸ਼ੀਏ ਤੇ ਧੱਕਤੀਆਂ ਅਗਲਿਆਂ ਨੇ। ਅੱਜ ਉਹਨਾਂ ਪਾਰਟੀਆਂ ਨੂੰ ਖਤਮ ਕਰਕੇ ਇੱਕ ਲੱਖੇ ਸਿਧਾਣੇ ਨੂੰ ਹੀਰੋ ਬਣਾ ਦਿੱਤਾ ਗਿਆ। ਬਾਕੀ ਡਿਟੇਨ ਹੋਏ, ਸਾਬਕਾ ਮੁੱਖ ਮੰਤਰੀ ਡਿਟੇਨ ਹੋਇਆ, ਸਿਮਰਨਜੀਤ ਸਿੰਘ ਮਾਨ ਮੌਜੂਦਾ ਐਮਪੀ ਡਿਟੇਨ ਹੋਇਆ। ਉਹ ਬੰਦਾ ਕਿਵੇਂ ਉੱਥੇ ਜਾ ਕੇ ਅਫਸਰਾਂ ਨਾਲ ਮੀਟਿੰਗਾਂ ਕਰ ਰਿਹਾ ਤੇ ਕਿਵੇਂ ਪਹੁੰਚਿਆ, ਜਿਹੜਾ ਖੁਦ ਸਿਕਿਉਰਿਟੀ 'ਚ ਚੱਲ ਰਿਹਾ, ਜਿਹਨੂੰ ਖੁਦ ਮੁੱਖ ਮੰਤਰੀ ਸਾਹਿਬ ਨੇ ਸਿਕਿਉਰਿਟੀ ਦਿੱਤੀ ਹੋਈ ਹੈ। ਜਦੋਂ ਪਹਿਲੀ ਮੀਟਿੰਗ ਇਹ ਕਰਕੇ ਆਏ ਆ ਸਾਰੇ, ਉਦੋਂ ਬਾਅਦ ਉਹਨੂੰ ਜਿਹੜੀ ਸਿਕਿਉਰਿਟੀ ਦਿੱਤੀ ਗਈ ਲੱਖੇ ਨੂੰ। ਸਿਧਾਣੇ ਪਿੰਡ ਦੇ ਕਈ ਵੀਰ ਮੇਰੇ ਨਾਲ ਸੰਪਰਕ 'ਚ ਨੇ। ਜਿੱਦਣ ਅਮਨੇ ਸਿਧਾਣੇ ਦਾ ਸੰਸਕਾਰ ਹੋਇਆ, ਉਦਣ ਇਹਦੇ ਘਰੇ ਕੀ ਸੀ, ਇਹ ਇਸ ਪਿੰਡ ਦੇ ਵੀਰ ਜਿਹੜੇ ਉਸ ਏਰੀਏ ਦੇ ਸੁਣਦੇ ਆ, ਉਹ ਕਮੈਂਟਾਂ 'ਚ ਜ਼ਰੂਰ ਦੱਸਣ, ਫਿਰ ਅਗਲੀ ਵੀਡੀਓ 'ਚ ਮੈਂ ਕਲੀਅਰ ਕਰੂੰ। ਉਸ ਬੰਦੇ ਨੇ ਇਹਦੀ ਜਾਨ ਬਖਸ਼ੀ ਕਰਾਈ, ਉਹਦਾ ਚਸ਼ਮਦੀਦ ਇੱਕ ਗਵਾਹ ਮੈਂ ਆ। ਮੈਂ ਹਜੇ ਇਹ ਵੀਡੀਓ ਪਾਉਣੀ ਨਹੀਂ ਸੀ ਕਿਉਂਕਿ ਦੋ ਮੁੰਡੇ ਜਿਹੜੇ ਨਾਲ ਹੋਰ ਸਾਡੇ ਕੋਲੇ ਆਏ ਸੀ ਉਸ ਵੇਲੇ ਅਫਸਰਾਂ ਨੂੰ ਮਿਲੇ, ਉਹ ਮੇਰੇ ਨਾਲ ਬੈਠਣਗੇ, ਉਹਨਾਂ ਦਾ ਕਬੱਡੀ ਦੇ ਟੂਰਨਾਮੈਂਟ ਚੱਲਦੇ ਕਰਕੇ ਹਜੇ ਟਾਈਮ ਨਹੀਂ। ਫਿਰ ਉਹ ਜੋ ਦੱਸਣਗੇ ਮੇਰੇ ਤੇ ਅਗਲੇ ਨੇ ਸ਼ਾਇਦ ਅਗਲੇ ਨੇ ਕਹਿਣਾ ਖਨੀ ਕੀ ਹੈ। ਤੇ ਮੈਂ ਪਹਿਲਾਂ ਇਹਦੇ ਨਾਲ ਵੀ ਚੱਲਦਾ ਰਿਹਾ, ਮੇਰੇ ਕੋਲੇ ਵੀ ਆਉਂਦਾ ਰਿਹਾ ਲੱਖਾ ਵੀ।
ਭਾਨੇ ਵਾਲੀ ਖੇਡ ਉਸ ਵੇਲੇ ਜਦੋਂ ਸਾਡੇ ਮੁਲਾਜ਼ਮ ਨਾਲ ਰੌਲਾ ਪਾਇਆ, ਉਹ ਸਾਰੀ ਇਹਨੇ ਖੇਡੀ। ਫਿਰ ਇਹਨੇ ਉੱਥੇ ਸਰਦਾਰ ਬਲਕੌਰ ਸਿੰਘ ਨੂੰ ਸੱਦ ਕੇ ਮੇਰੇ ਪ੍ਰਤੀ ਵੀ ਮੈਂ ਲੋਕਾਂ ਦੇ ਪੁੱਤ ਚੱਕ ਕੇ ਮਾਰੇ। ਮੈਂ ਉਦਣ ਦਾ ਇਹਨੂੰ ਕਿਹਾ ਸੀ ਵੀ ਲੈ ਕੇ ਆਓ, ਮੇਰੇ ਘਰੇ ਲੈ ਕੇ ਆਓ, ਮੇਰਾ ਮੂੰਹ ਕਾਲਾ ਕਰਿਓ। ਤੁਸੀਂ ਮਾਰਨ ਦੀ ਗੱਲ ਕਰਦੇ, ਮੈਂ ਕਿਸੇ ਦੇ ਪੁੱਤ ਦੇ ਚਪੇੜ ਵੀ ਮਾਰੀ। ਫਿਰ ਜਿੱਥੇ ਜਿੱਥੇ ਮੈਂ ਲੱਗਾ ਰਿਹਾ, ਇਹਨਾਂ ਨੇ ਮਿੱਟੀ ਛਾਣੀ, ਉੱਥੋਂ ਕੱਖ ਨਹੀਂ ਥਿਆਇਆ। ਹਰ ਥਾਂ ਤੇ ਇਹਨਾਂ ਦੀਆਂ ਟੀਮਾਂ ਗਈਆਂ। ਮੈਂ ਆਪਣੇ ਬਾਰੇ ਕੋਈ ਲੁਕੋ ਨਹੀਂ ਰੱਖਿਆ। ਕਮੀਆਂ ਹਰ ਇਨਸਾਨ 'ਚ ਹੁੰਦੀਆਂ, ਮੇਰੇ ਵਿੱਚ ਵੀ ਸੀ। ਮੈਂ ਤਾਂ ਆਪਦੀ ਦੱਸੀ, ਮੈਂ ਤਾਂ ਹੁਣ ਵੀ ਕਿਹਾ ਵੀ ਮੈਂ ਚੱਲਣ ਨੂੰ ਤਿਆਰ ਹਾਂ। ਪਹਿਲਾਂ ਇਹ ਆਪਦਾ ਢਿੱਡ ਸਾਫ਼ ਕਰਨ, ਇਕੱਠ ਕਰੋ, ਮੈਨੂੰ ਵੀ ਉੱਥੇ ਲੈ ਕੇ ਆਓ, ਇਹ ਲੈ ਕੇ ਆਉਣ ਜਿਹਦੇ ਮੈਂ ਪੁੱਤ ਮਾਰੇ ਆ, ਤੇ ਮੈਂ ਤੁਹਾਨੂੰ ਦੱਸੂ ਮੈਂ ਬਚਾਏ ਕਿੰਨੇ ਆ। ਉਸ ਵੇਲੇ ਮੈਂ ਉਹਨਾਂ ਦੇ ਐਡਰੈਸ, ਹੋ ਸਕਿਆ ਮੈਂ ਪਰਿਵਾਰ ਵੀ ਨਾਲ ਬਿਠਾਊਂ। ਉਹਨਾਂ ਚੋਂ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਖੁਦ ਗਵਾਹ ਬੈਠੇ ਆ, ਆਪਦੀ ਹਰੇਕ ਇੰਟਰਵਿਊ ਦੇ ਵਿੱਚ ਉਹ ਮੇਰਾ ਜ਼ਿਕਰ ਕਰਦੇ ਆ। ਕੋਈ ਮੈਨੂੰ ਕਹਿੰਦਾ ਪੈਸੇ, ਮੈਂ ਤਾਂ 9 ਸਾਲ ਮੇਰੀ ਨੌਕਰੀ ਪਈ ਸੀ ਤੇ ਕਰੋੜਾਂ ਰੁਪਈਏ ਦੀ ਤਨਖਾਹ ਮਹਿਕਮੇ ਵੱਲ ਛੱਡ ਕੇ ਆਇਆ, ਤੇ ਟੌਪ ਦੀ ਪੋਸਟ ਤੇ ਲੱਗਿਆ ਸੀ ਜਦੋਂ ਛੱਡ ਕੇ ਆਇਆ। ਕਿਹੜੀਆਂ ਤੁਸੀਂ ਗੱਲਾਂ ਕਰਦੇ ਹੋ? ਮੈਂ ਆਪਣੇ ਬਾਰੇ ਕਈ ਵਾਰੀ, ਮੈਂ ਕਦੇ ਨਹੀਂ ਆਪਦੇ ਬਾਰੇ ਦੱਸਣਾ ਚਾਹੀਦਾ ਹੀ ਨਹੀਂ। ਤੁਹਾਡੇ ਬਾਰੇ ਨਾਲ ਦਿਆਂ ਨੂੰ ਮੇਰੇ ਪਿੰਡੋਂ ਆ ਕੇ ਪਤਾ ਕਰੋ, ਮੈਂ ਜਿੱਥੇ ਜਿੱਥੇ ਰਿਹਾ ਉੱਥੋਂ ਪਤਾ ਕਰੋ ਮੈਂ ਕਿਹੋ ਜਿਹਾ ਇਨਸਾਨ ਹਾਂ। ਪੰਜਾਬ ਦੇ ਨੌਜਵਾਨੋ, ਥਾਣਿਆਂ ਦੇ ਵਿੱਚ ਬਹੁਤ ਕੁਝ ਹੁੰਦਾ, ਨਹੀਂ ਝੱਲਿਆ ਜਾਂਦਾ। ਇੱਜ਼ਤ ਪੱਤ ਸਭ ਫਿਰ ਉੜਦੀ ਆ ਉੱਥੇ। ਹੁਣ ਇਹੀ ਕਰ ਰਹੇ ਆ ਨਾ ਬਦਨਾਮੀ ਵੀ ਉਹਦੇ ਨਾਲ ਤਸ਼ੱਦਦ ਕੀਤਾ ਉਹਦੇ ਮੂੰਹ 'ਚ ਆ। ਯਾਰ ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਪਤਾ ਨਹੀਂ ਇਹ ਲੋਕ ਉਹਦੀ ਇੱਜ਼ਤ ਬਣਾ ਰਹੇ ਆ ਕਿ ਉਹਦੀ ਬਦਨਾਮੀ ਕਰ ਰਹੇ ਆ, ਜਦੋਂ ਕਿ ਕੋਈ ਤਸ਼ੱਦਦ ਵਾਲੀ ਗੱਲ ਨਹੀਂ। ਨਾ ਪੁਲਿਸ ਨੇ ਉਹ ਤੋਂ ਤਸ਼ੱਦਦ ਕਰਕੇ ਕੀ ਰਿਕਵਰ ਕਰਾਉਣਾ ਸੀ? ਕਿਹੜੀ ਉਹਦੇ ਨਾਲ ਦੁਸ਼ਮਣੀ ਸੀ? ਅਸੀਂ ਤਾਂ ਤੁਹਾਨੂੰ ਇਸ ਗੱਲ ਤੋਂ ਸੁਚੇਤ ਕਰਦੇ ਸੀ ਵੀ ਭਰਾਵੋ, ਇਹ ਚੀਜ਼ ਤੋਂ ਬਚੋ, ਤੁਹਾਡੇ 'ਚ ਟਕਰਾਅ ਪੈਦਾ ਕੀਤਾ ਜਾ ਰਿਹਾ ਦੋ ਫਿਰਕਿਆਂ ਦੇ ਵਿੱਚ। ਪਹਿਲਾਂ ਸਮੇਂ-ਸਮੇਂ ਤੇ ਇਹ ਚਾਲਾਂ ਚੱਲੀਆਂ ਗਈਆਂ, ਹੁਣ ਫੇਰ ਇਹੀ ਚਾਲਾਂ ਚੱਲੀਆਂ ਜਾ ਰਹੀਆਂ। ਆਹ ਕੋਈ ਆ ਸਕਰੀਨਸ਼ਾਟ ਮੈਨੂੰ ਭੇਜਿਆ, ਦੇਖੋ ਆ ਕਿੱਡੀ ਬਦਨਾਮੀ ਦੀ ਗੱਲ ਹੈ ਇਹ। ਹੁਣ ਕੱਲ੍ਹ ਨੂੰ ਜੇ ਮੁੰਡਾ ਬਾਹਰ ਆਊਗਾ ਤੇ ਅਗਲਾ ਇਹਨੂੰ ਮਿਹਣੇ ਨਾ ਦੇਊਗਾ ਇਸ ਚੀਜ਼ ਦੇ? ਕਿਹੜੀ ਯਾਰ ਤੁਸੀਂ ਕਿਹੜੀ ਖੇਡ ਖੇਡ ਰਹੇ ਹੋ? ਇਹ ਖੇਡਾਂ ਨੰਗੀਆਂ ਹੋ ਜਾਂਦੀਆਂ ਹੁੰਦੀਆਂ ਤੇ ਕਿਸੇ ਦੀਆਂ ਨਹੀਂ ਰਹੀਆਂ। ਤੇ ਮੈਂ ਤਾਂ ਤੁਹਾਨੂੰ ਇਹੀ ਤਾਂ ਅਪੀਲ ਕਰਦਾ ਨਾ ਭਾਈ, ਬਚ ਜਾਓ, ਆਪਦੀ ਕੌਮ ਦੀ ਖਾਤਰ ਲੜਾਈ ਲੜੋ। ਆ ਤੁਹਾਡੇ ਦੋਸ਼ੀ ਆ ਬੈਠੇ ਆ ਜਿਨ੍ਹਾਂ ਦੇ ਘਰਾਂ 'ਚ, ਇਹਨਾਂ ਦੀ ਖਾਤਰ ਬੋਲੋ ਜੇ ਬੋਲਣਾ ਤਾਂ। ਜਿਹੜੇ ਤੁਹਾਡੇ ਗੁਰੂ ਨੂੰ ਨਾਲੀਆਂ 'ਚ ਰੋਲ ਕੇ ਗਏ, ਆ ਖੜਾ ਅਗਲਾ, ਇਹਨਾਂ ਦੀ ਖਾਤਰ ਕੋਈ ਬੋਲਿਆ? ਜੇ ਬੋਲਿਆ ਤਾਂ ਕੋਈ ਦੱਸ ਦਿਓ। ਆ ਅੱਗ ਮਚਾਈ ਗਈ, ਕਿਹਦੇ ਮੋਢਿਆਂ ਤੇ ਰੱਖ ਕੇ ਚਲਾਈਆਂ ਗਈਆਂ, ਤੁਹਾਡੇ ਸਾਹਮਣੇ ਹੈ ਸਬੂਤ। ਤੇ ਅਸੀਂ ਕਿਹੜੇ ਰਾਹ ਨੂੰ ਅਸੀਂ ਨੌਜਵਾਨੀ ਨੂੰ ਤੋਰਿਆ?
ਇਸ ਕਰਕੇ ਵੀਰੋ, ਥੋੜ੍ਹਾ ਜਿਹਾ ਆਪਦਾ ਦਿਮਾਗ ਸੋਚ ਲਿਆ ਕਰੋ, ਆਪਦੇ ਮਾਂ ਪਿਓ ਦੇ ਸਾਰੀ ਉਮਰ ਦੇ ਹੌਕੇ ਨਾ ਬਣਿਓ, ਨਾ ਆਪਦੇ ਮਾਂ ਪਿਓ ਦੀਆਂ ਆਂਦਰਾਂ ਭੁੰਨਿਓ। ਇੱਕ ਇੱਕ ਬੱਚਾ, ਚਲੋ ਕਿਸੇ ਦੇ ਦੋ ਵੀ ਹੋਣ, ਮੈਂ ਇਹ ਨਹੀਂ ਕਹਿੰਦਾ, ਪੁੱਤ ਤਾਂ ਪੁੱਤ ਹੀ ਹੁੰਦਾ। ਜਿਨ੍ਹਾਂ ਘਰਾਂ ਦੇ ਵਿੱਚ, ਉਹਨਾਂ ਘਰਾਂ 'ਚ ਇੱਕ ਗੇੜਾ ਜ਼ਰੂਰ ਲਾ ਕੇ ਆਓ ਇੱਕ ਵਾਰੀ। ਉਹ ਭੈਣ ਕਿਲੀ ਬੋਦਲਾਂ ਬੈਠੀ ਹੈ ਕਿਤੇ, ਉਹਦੇ ਘਰੇ ਜਾ ਕੇ ਆਇਓ। ਜਦੋਂ ਕਿਤੇ ਮੈਂ ਜਾਂਦਾ, ਵਿਚਾਰੀ ਗੇਟ 'ਚ ਖੜ੍ਹ ਕੇ ਵੇਂਹਦੀ ਵੀ ਮੇਰਾ ਭਰਾ। ਕਦੇ ਉਹਨਾਂ ਘਰਾਂ 'ਚ ਇੱਕ ਗੇੜਾ ਮਾਰਿਓ, ਉਹਨਾਂ ਨੂੰ ਪੁੱਛੋ ਉਹਨਾਂ ਨੇ ਕੀ ਕੀਮਤ ਚੁਕਾਈ ਆ। ਇਹ ਇਹਨਾਂ ਲੋਕਾਂ ਦੀ ਆ ਬਿਆਨਾਂ ਨੇ ਉਸ ਵੇਲੇ ਦੇ। ਇਹ ਤਾਂ ਅੱਜ ਘਰਾਂ 'ਚ ਬੈਠੇ ਆਰਾਮ ਨਾਲ, ਆਪਦੇ ਬੱਚੇ ਇਹਨਾਂ ਦੇ ਵਿਦੇਸ਼ਾਂ 'ਚ ਸੈੱਟ ਕੀਤੇ ਹੋਏ ਆ। ਤੁਹਾਡੇ ਘਰਾਂ 'ਚ ਬਾਅਦ 'ਚ ਆਏ? ਪੁੱਛਿਆ ਕਿਸੇ ਦੇ ਘਰੇ ਰੋਟੀ ਪੱਕਦੀ ਹੈ ਕਿ ਨਹੀਂ ਪੱਕਦੀ? ਇੱਕ ਇੱਕ ਵਿਚਾਰਾ ਉਹ ਬਲਵਿੰਦਰ ਸਿੰਘ ਪੱਖੋਕੇ ਆ ਜਿਹੜਾ ਹਰੇਕ ਤੱਕ ਪਹੁੰਚ ਕਰ ਰਿਹਾ, ਉਹਦੀ ਵੀ ਸ਼ੁਰੂਆਤ ਬਲਤੇਜ ਸਿੰਘ ਪੰਨੂ ਨੇ ਕੀਤੀ ਪਹਿਲਾਂ। ਮੈਂ ਅੱਗੇ ਵੀ ਕਹਿੰਦਾ ਨਾ, ਕਿਸੇ ਨਾਲ ਕਿਸੇ ਦੀ ਕੀ ਹੈ, ਕਿਸੇ ਨਾਲ ਕਿਸੇ ਦੀ ਕੀ, ਕਿਸੇ ਦਾ ਜਿਹੜਾ ਥੋੜ੍ਹਾ ਬਹੁਤਾ ਕੋਈ ਕੌਮ ਦੀ ਖਾਤਰ ਕੀਤਾ, ਉਹਦਾ ਭਲਾਈ ਦਾ ਨਹੀਂ ਹੁੰਦਾ। ਉਹ ਸ਼ੁਰੂਆਤ ਕੀਤੀ ਗਾ ਅੱਜ ਤੱਕ ਆ ਬਲਵਿੰਦਰ ਸਿੰਘ ਪੱਖੋਕੇ, ਉਹ ਉੱਥੋਂ ਹੀ ਸ਼ੁਰੂ ਹੋਏ ਤੇ ਅੱਜ ਤੱਕ ਉਹਨਾਂ ਪਰਿਵਾਰਾਂ ਤੱਕ ਪਹੁੰਚ ਰਹੇ, ਉਹਨਾਂ ਦੇ ਮਲ੍ਹਮ ਲਾ ਰਹੇ। ਇੱਥੇ ਵੀਡੀਓ ਵੀਰੋ ਬੰਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਫਿਰ ਬੇਅਦਬੀ ਵਾਲਾ ਅਗਲਾ ਪਾਰਟ ਕਰਾਂਗੇ। ਤੇ ਮੇਰਾ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਆ ਵੀ ਆਪਦੇ ਮਾਂ ਬਾਪ ਦੇ ਲਈ ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਲਈ ਚੰਗਾ ਕੰਮ ਕਰੋ, ਕੌਮ ਦੇ ਲਈ ਕੁਛ ਕਰੋ, ਤੁਹਾਨੂੰ ਕੌਮ ਯਾਦ ਰੱਖੂਗੀ। ਇਹੋ ਜਿਹਿਆਂ ਦੇ ਮਗਰ ਲੱਗ ਲੱਗ ਕੇ ਅੱਜ ਹੁਣ ਕੱਲ੍ਹ ਨੂੰ ਰੰਘਰੇਟੇ ਵਰਗੇ ਇਕੱਠ ਕਰ ਲੈਣਗੇ, ਉੱਥੇ ਪਤਾ ਨਹੀਂ ਕੀ ਹੋਣਾ ਹੈ, ਅਖੀਰੀ ਇਹ ਟਕਰਾਅ ਹੋਣਾ। ਮੇਰੀ ਅੱਜ ਦੀ ਆਖੀ ਗੱਲ ਯਾਦ ਰੱਖ ਲਿਓ, ਇਹਦੀ ਕੀਮਤ ਬਹੁਤ ਮਹਿੰਗੀ ਚੁਕਾਉਣੀ ਪੈਣੀ ਹੈ। ਤਿੰਨ ਜ਼ਿਲ੍ਹੇ ਜਿਹੜੀ ਸਾਜ਼ਿਸ਼ ਇਸ ਵੇਲੇ ਚੱਲ ਰਹੀ ਆ, ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ, ਇਹਨਾਂ ਦੇ ਬਾਰੇ ਕਿਆਸਰਾਈਆਂ ਚੱਲ ਰਹੀਆਂ। ਧਾਰਾ 370 ਹਟਾਉਣ ਦੇ ਵਿੱਚ ਕਿਹਨਾਂ ਨੇ ਸਾਥ ਦਿੱਤਾ? ਇਹ ਜ਼ਿਲ੍ਹੇ ਜਿਹੜੇ ਜੰਮੂ ਨਾਲ ਜੋੜ ਕੇ ਤੁਹਾਡੀ ਹੋਰ ਸੰਘੀ ਕੁੱਟੀ ਜਾ ਰਹੀ ਹੈ ਇਦੂੰ ਅੱਗੇ। ਬਚ ਜਾਓ ਜੇ ਬਚ ਸਕਦੇ ਹੋ। ਪੰਜਾਬ ਤੁਹਾਡਾ ਕਿੱਥੇ ਲਿਆ ਕੇ ਖੜ੍ਹਾ ਕਰਤਾ, ਕਿੱਥੋਂ ਤੱਕ ਹੱਦਾਂ ਸੀ ਇਹਦੀਆਂ। ਇਹ ਕਿਸੇ ਦਾ ਦੋਸ਼ ਨਹੀਂ, ਇਹ ਸਾਡੇ ਨਾਅਰੇ ਜਿਹੜੇ ਸਾਡੇ ਅੱਗੇ ਲੱਗ ਕੇ ਨਾਅਰੇ ਮਾਰਨ ਵਾਲੇ ਸੀ ਸਟੇਜਾਂ ਵਾਲੇ, ਤੇ ਦਰੀਆਂ ਤੇ ਬੈਠਣ ਵਾਲਿਆਂ ਨੇ ਵਫਾ ਨਹੀਂ ਛੱਡੀ ਤੇ ਸਟੇਜਾਂ ਤੇ ਬੈਠਣ ਵਾਲਿਆਂ ਨੇ ਕਦੇ ਕੀਤੀ ਨਹੀਂ। ਇਹ ਚਾਲਾਂ ਸਮਝੋ ਨੌਜਵਾਨੋ, ਕਦੋਂ ਸਮਝੋਗੇ ਤੁਸੀਂ? ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।